ਕੀ ਹਾਲ ਹੈ ਡਾਕਟਰ ਸਾਹਿਬ? ਡਾਕਟਰ ਸਾਹਿਬ, ਤੁਹਾਡੇ ਕਿੰਨੇ ਕੁ ਪੇਸ਼ੈਂਟ ਆ ਜਾਂਦੇ ਡੇਲੀ?
ਸਰ, 80 to 90 ਦੇ ਆਸ-ਪਾਸ ਹੁੰਦੇ ਸਾਡੇ ਜੀ।
ਅੱਛਾ, ਜ਼ਿਆਦਾ ਇੱਥੇ ਹੀ ਆਉਂਦੇ ਬਾਬਾ ਜੀਵਨ ਸਿੰਘ ਤੋਂ?
ਨਹੀਂ ਸਰ, ਕਾਫੀ ਕਾਫੀ ਜਗ੍ਹਾ ਤੋਂ ਆਉਂਦੇ, ਜਿਵੇਂ ਬਾਬਾ ਜੀਵਨ ਸਿੰਘ ਉਹਨਾਂ ਥਾਪਰ ਕੋਲੋਂ ਵੀ ਆਉਂਦੇ ਨੇ ਜੀ, ਕੁਛ ਨਹਿਲ ਚੋਂ ਆ ਗਏ ਜੀ, ਆਨੰਦ ਨਗਰ ਏਰੀਆ ਹੋ ਗਿਆ ਜੀ।
ਅੱਛਾ ਅੱਛਾ, ਓਕੇ। ਤੁਹਾਡੇ ਕੋਲ ਸਕੂਲ ਕਿੰਨੇ ਆ?
ਸਰ, ਇੱਕ ਤਾਂ ਸਕੂਲ ਤਾਂ ਸਰ ਅਲੋਟਡ ਨਹੀਂ ਹੈ, ਜਿਹੜੇ ਆਸ-ਪਾਸ ਸਾਡੇ ਸਕੂਲ ਹੈ ਸਰ, ਕੈਂਥਲ ਹੋ ਗਿਆ ਜੀ, ਮਲਟੀਪਰਪਸ, ਅਤੇ ਇੱਕ ਸਰ ਜਿਵੇਂ ਕਾਲਜਿਸ ਆ ਗਏ ਜੀ ਆਪਣੇ ਜਿਹੜੇ।
ਤੁਹਾਡੇ ਸਕੂਲ ਤੇ ਕਾਲਜਸ ਬਹੁਤ ਹੈ।
ਹਾਂਜੀ ਸਰ।
ਤੁਸੀਂ ਉਹਨਾਂ ਨੂੰ ਬੁਲਾ ਕੇ ਸਭ ਦਾ ਟੈਸਟ ਕਰ ਦਿਓ ਇੱਕ ਵਾਰੀ, ਸਾਰੇ ਚੈੱਕਅਪ ਕਰਾ ਲਓ ਆਪਣਾ ਆ ਕੇ, ਠੀਕ ਹੈ?
ਹਾਂਜੀ ਸਰ, ਅਸੀਂ ਜ਼ਰੂਰ ਇਨਫੋਰਮ ਵੀ ਕਰਦੇ ਹਾਂ ਜੀ, ਕੋਈ ਟੀਚਰਸ ਆਉਂਦੇ ਸਾਡੇ ਕੋਲ ਜੀ।
ਅੱਛਾ, ਦਵਾਈ ਲੈ ਰਹੇ ਹੋ। ਕਿੰਨੀ ਦੇਰ ਹੋ ਗਈ ਖੜ੍ਹਿਆਂ ਨੂੰ? ਹੁਣੇ ਆਏ ਹੋ?
ਹੁਣੇ ਆਏ।
ਹਾਂ, ਡੀਆਰਪੀ ਦੇ ਸਟੂਡੈਂਟ ਤੁਸੀਂ? ਡੀਆਰਪੀ ਤੋਂ ਹੋ? ਅੱਛਾ, ਸੈਕੰਡ ਈਅਰ।
ਹਾਂਜੀ।
ਕਿੰਨੇ ਪੇਸ਼ੈਂਟ ਆ ਚੁੱਕੇ ਹੋ ਤੁਹਾਡੇ ਕੋਲ?
ਸਰ, 7।
7। ਨਹੀਂ, ਓਪੀਡੀ ਕਿੰਨੀ ਆ ਤੁਹਾਡੀ?
ਹਾਂਜੀ।
ਓਪੀਡੀ ਕਿੰਨੀ ਆ?
ਓਪੀਡੀ ਸਰ ਸਾਡੀ 150 ਪਲੱਸ ਹੁੰਦੀ ਹੈ ਸਰ ਰੋਜ਼।
150।
150 ਪਲੱਸ ਹੁੰਦੀ ਹੈ ਜੀ, 200 ਤੋਂ 150 ਦੇ ਵਿੱਚ ਰੇਂਜ ਕਰਦੀ ਹੈ।
ਕਿੰਨੇ ਡਾਕਟਰ ਆ ਤੁਹਾਡੇ ਕੋਲ?
ਸਰ, ਸਾਡੇ ਕੋਲ ਟੋਟਲ 6 ਡਾਕਟਰ ਹੈ।
ਕਿੰਨੀ ਓਪੀਡੀ ਹੋ ਜਾਂਦੀ ਡਾਕਟਰ ਸਾਹਿਬ ਤੁਹਾਡੀ?
ਸਰ, 30 ਦੀ ਹੋ ਜਾਂਦੀ ਹੈ।
30। ਤੁਹਾਡੇ ਓਰਲ ਕਿੰਨੇ ਕੀਤੇ ਸਕਰੀਨਿੰਗ ਓਰਲ ਕੈਂਸਰ ਵਾਸਤੇ?
ਸਰ, ਓਰਲ ਕੈਂਸਰ ਦੀ ਸਕਰੀਨਿੰਗ ਸਰ ਪਰ ਮੰਥ ਸਾਡੀ 175 ਟੂ 200 ਦੇ ਵਿੱਚ ਹੋ ਜਾਂਦੀ ਹੈ।
ਇਹ ਤਾਂ 200 ਬਹੁਤ ਘੱਟ ਹੈ ਜੀ ਤੁਹਾਡੇ, should be 1000, 1500।
Sir, ਨਹੀਂ, ਜਿਹੜੇ ਸਰ ਪੋਰਟਲ ਤੇ ਐਂਟਰ ਕਰਦੇ ਆ ਨਾ ਸਰ ਉਹਨਾਂ ਲਈ।
ਤੁਸੀਂ ਮੈਨੂੰ ਇਹ ਦੱਸੋ ਵੀ ਜਰਾ ਜਿਹੜੇ ਤੁਹਾਡੇ ਕੋਲ ਆਸੇ ਪਾਸੇ ਸਕੂਲ ਕਿੰਨੇ ਆ?
ਸਰ, ਆਸੇ ਪਾਸੇ ਸਕੂਲ ਸਰ ਇਸ ਏਰੀਆ ਦੇ ਵਿੱਚ ਤਾਂ
What are the common problem ਬੱਚਿਆਂ 'ਚ ਕੀ ਆ ਅੱਜ ਕੱਲ੍ਹ ਤੁਹਾਨੂੰ ਲੇਟੈਸਟ?
ਸਰ, ਬੱਚਿਆਂ ਦੀ ਮੋਸਟਲੀ ਤਾਂ ਡੈਂਟਲ ਕੇਰੀਜ਼ ਦੀ ਹੀ ਪ੍ਰੋਬਲਮ ਹੁੰਦੀ।
ਡੈਂਟਲ ਕੇਰੀਜ਼ ਦੀ ਪ੍ਰੋਬਲਮ ਹੈ ਨਾ। ਸੋ ਤੁਸੀਂ ਇੱਥੇ ਇੰਨੇ ਡਾਕਟਰ ਹੈਗੇ ਹੋ, ਤੁਸੀਂ ਜਾਓ ਸਕੂਲਾਂ 'ਚ ਲੈਕਚਰ ਦਿਓ, ਉਹਨਾਂ ਨੂੰ ਦੱਸੋ, ਉੱਥੇ ਜਾ ਕੇ ਬੱਚਿਆਂ ਦੀ ਔਨ the spot torch ਨਾਲ ਸਕਰੀਨਿੰਗ ਕੀਤੀ ਜਾ ਸਕਦੀ ਹੈ।
ਹਾਂਜੀ ਸਰ,
ਠੀਕ ਹੈ, ਉਹਨਾਂ ਨੂੰ ਕਰਕੇ ਇੱਥੇ ਰੈਫਰ ਕਰੋ ਉਹਨਾਂ ਨੂੰ।
ਹਾਂਜੀ
ਅਤੇ ਤੁਹਾਡੀ ਓਪੀਡੀ ਕਿੰਨੀ ਆਉਂਦੀ ਆ?
ਸਰ, ਸਾਡੀ ਰੂਟੀਨ ਦੀ OPD 30 to 35 patients ਦੀ।
ਹਾਂ, ਮਤਲਬ ਇਹਨੂੰ ਮੇਕ it at least ਮਤਲਬ 60, 70, 80, 90 ਹੋਣੀ ਚਾਹੀਦੀ ਹੈ।
ਸਰ, ਐਨਐਸਸੀਪੀ ਦੇ ਨੇ ਸਰ।
ਤੁਸੀਂ ਅਨਸਥੀਸੀਆ ਦੇ ਹੋ?
ਹਾਂਜੀ, ਇਹ ENT ਵਾਲੇ ਡਾਕਟਰ ਸਾਹਿਬ।
ਹਾਂ, ਤੁਹਾਡੀ ਕਿੰਨੀ ਓਪੀਡੀ ਹੈ ਡਾਕਟਰ ਸਾਹਿਬ?
ਸਰ, ਹਜੇ ਤਾਂ ਸਵੇਰ ਦੇ ਤਾਂ 5 ਹੀ ਆਏ ਆ। ਵੈਸੇ 35 ਹੋਰ ENT ਦੇ ਆ ਜਾਂਦੇ ਆ, ਬਾਕੀ ਮੈਡੀਕਲਸ ਜਾਂ ਫਿਰ ਵੈਸੇ ਨਾਰਮਲ ਮੈਡੀਸਨ ਵਾਲੇ ਆ ਜਾਂਦੇ।
ਦੇਖੋ, ਜਿਹੜੀਆਂ ਇਹ ਸਾਰੀਆਂ ਤੁਹਾਡੇ ਪ੍ਰੋਬਲਮਸ ਹੈਗੀਆਂ, ਤੁਹਾਡੇ ਜਿਹੜੀ ਕੋਕਲੀਅਰ ਟਰਾਂਸਪਲਾਂਟ ਹੋਣਾ ਉਹ ਬਿਲੋ 2 ਇਅਰਸ ਹੋਣਾ ਨਾ, ਮਤਲਬ ਇੱਦਾਂ ਹੀ ਹੈ ਨਾ?
ਸਰ, ਉਹ ਕੋਕਲੀਅਰ ਟ੍ਰਾਂਸਪਲਾਂਟ ਹੁੰਦੇ ਆ, ਪਰ ਉਹ ਤਾਂ ਹਜੇ ਰਜਿੰਦਰਾ ਤੋਂ ਹਜੇ।
5 ਸਾਲ। ਨਹੀਂ, ਮੈਂ ਕਹਿੰਦਾ ਰਜਿੰਦਰਾ ਵੀ ਮੈਂ ਕਰਵਾ ਰਿਹਾ ਹੈਗਾ, ਬਟ ਤੁਸੀਂ ਸਕਰੀਨਿੰਗ ਤਾਂ ਕਰੋ ਨਾ, we should know the extent of problem.
ਹਾਂਜੀ, Screening sir ਹੁੰਦੀ ਹੈ। ਜਿਹੜੇ ਵੀ ਉੱਪਰ ਨਿਊ ਬੋਰਨ ਆਉਂਦੇ ਆ, ਉਹ ਆਪਾਂ ਸਾਰੇ OE ਨੂੰ ਭੇਜੀਦੇ ਆ।
ਸਰ, ਐਨਸੀਡੀ ਦਾ ਵੀ ਸਰ ਇਹੀ ਡਾਕਟਰ ਸਾਹਿਬ ਨੂੰ ਆਪਣਾ ਸਰ ਇਹ ਕਰਵਾ ਰਹੇ ਨੇ।
ਜਿਹੜੇ ਤਾਂ ਇੱਥੇ ਆਉਂਦੇ ਆ ਉਹ ਤਾਂ ਹੋ ਗਈ, ਜਿਹੜੇ ਤੁਸੀਂ you have to reach out, ਮਤਲਬ ਤੁਸੀਂ ਵਿਹਲੇ ਬੈਠੇ ਆ, ਤੁਸੀਂ ਮਤਲਬ ਉਹਨਾਂ ਨੂੰ ਘੱਟੋ ਘੱਟ ਜਿਹੜੀਆਂ ਤੁਹਾਡੀਆਂ ਆਸ਼ਾ ਵਰਕਰ ਨੂੰ ਕਹਿ ਸਕਦੇ ਹੋ ਕਿ ਜਿੰਨੇ ਵੀ ਤੁਹਾਡੇ ਮਤਲਬ ਬਿਲੋ 2 ਇਅਰਸ ਆ, 5 ਸਾਲ, 5 ਸਾਲ ਤੱਕ ਹੋ ਜਾਂਦੀ ਆ, 5-6 ਸਾਲ ਤੱਕ ਹੋ ਜਾਂਦੀ ਹੈ ਨਾ।
ਹਾਂਜੀ।
ਸਰ, ਮੈਂ ਜੀਐਮਸੀ ਪਟਿਆਲਾ।
ਜੀਐਮਸੀ ਪਟਿਆਲਾ 'ਚ ਫੈਮਿਲੀ ਮੈਡੀਸਨ ਤਾਂ ਹੈ ਨਹੀਂ ਅਜੇ?
ਸਰ, ਉਦੋਂ ਸੀਗੀ ਜੀ ਮੈਂ 5 to 8, 9 ਵੀ ਸੀਗੀ ਸਰ, ਦੋ ਬੈਚ ਸੀਗੇ।
ਅੱਛਾ, ਉਸ ਤੋਂ ਬਾਅਦ ਬੰਦ ਕਰਤੀ?
ਫਿਰ ਸਰ ਡੀ ਰੈਕਗਨਾਈਜ਼ ਹੋ ਗਈ ਸੀ ਇੱਥੋਂ।
ਅੱਛਾ, ਡੀ ਰੈਕਗਨਾਈਜ਼ ਹੋ ਗਈ, ਉਹ ਕਿਉਂ ਹੋਈ?
ਸਰ, ਇੱਥੋਂ ਮਤਲਬ ਇਹਨਾਂ ਨੂੰ ਸੀਟ ਨਹੀਂ ਮਿਲੀ, ਫੈਮਿਲੀ ਮੈਡੀਸਨ ਤਾਂ ਹੈਗੀ।
ਕੀ ਮਤਲਬ ਨਹੀਂ, ਉਹ ਤਾਂ ਹੈਗੀ ਆ ਉਹਦਾ ਸਭ। ਮੈਂ ਤਾਂ ਕਹਿੰਦਾ ਜਿਹੜਾ ਵੀ ਤੁਹਾਡਾ ਲੱਗਣ 'ਚ ਲੱਗਾ, ਫੈਮਿਲੀ ਫਿਜ਼ੀਸ਼ੀਅਨ ਹੋਣਾ ਚਾਹੀਦਾ। ਕੀ ਕੁਛ ਸਿਖਾਉਂਦੇ ਸੀ ਤੁਹਾਨੂੰ ਉਹਦੇ 'ਚ?
ਸਰ, ਸਾਡੀ 1.5 ਸਾਲ ਸੀਗਾ ਮੈਡੀਸਨ ਸਰ, 3 ਮਹੀਨੇ ਕਮਿਊਨਿਟੀ ਮੈਡੀਸਨ। ਤੇ ਸਰ, 3 ਮਹੀਨੇ ਐਨਸਥੀਸੀਆ ਤੇ ਐਮਰਜੈਂਸੀ। ਬਾਕੀ ਸਰ, ਸਰਜੀਕਲ ਬ੍ਰਾਂਚਸ ਚ ਥੋੜੀ ਥੋੜੀ 2-2 ਮਹੀਨੇ ਸਾਰਿਆਂ ਚ ਸੀਗੀ। ਗਾਇਨੀ ਵੀ ਇੱਕ ਸਰ ਪੇਪਰ ਇੱਕ ਤਾਂ ਮੈਡੀਸਨ ਦਾ ਹੁੰਦਾ, ਇੱਕ ਐਮਸੀਐਚ ਦਾ, ਮੈਟਰਨਲ ਐਂਡ ਚਾਈਲਡ ਹੈਲਥ, ਇੱਕ ਕਮਿਊਨਿਟੀ ਮੈਡੀਸਨ ਦਾ।
ਚਲੋ, ਯੂ ਮਤਲਬ ਤੁਸੀਂ with certain amount of accuracy you can diagnose all the high risk pregnancy.
ਹਾਂਜੀ sir, just like abroad, family medicine ਉਦੋਂ ਸ਼ੁਰੂ ਹੀ ਇਦਾਂ ਸੋਚ ਕੇ ਹੋਈ ਸੀ ਗਵਰਨਮੈਂਟ ਆਫ ਇੰਡੀਆ ਨੇ।
ਹਾਂ, ਤੇ ਤੁਹਾਡੇ ਕੋਈ ਕਰਦੇ ਹੋ ਤੁਸੀਂ ਬ੍ਰੈਸਟ ਜਾਂ ਉਹਦੀ ਸਰਵਾਈਕਲ ਕੈਂਸਰ ਦੀ ਸਕਰੀਨਿੰਗ ਕਰਦੇ ਹੋ?
ਸਰ, ਬ੍ਰੈਸਟ ਕੈਂਸਰ ਤਾਂ ਕਰਦੇ ਹੀ ਹੈ, ਸਰਵਾਈਕਲ ਦੀ ਸਰ ਗਾਇਨੋਕੋਲੋਜਿਸਟ ਕੋਲ ਭੇਜ ਦਈਦਾ।
ਕਿਸ ਤਰ੍ਹਾਂ ਦੇ ਪੇਸ਼ੈਂਟ ਆਉਂਦੇ ਆ ਤੁਹਾਡੇ ਕੋਲ?
ਸਰ, ਮੇਰੇ ਕੋਲ ਜੁਆਇੰਟ ਪੇਨ।
ਤੁਸੀਂ ਆਯੁਰਵੇਦਾ ਦੇ ਹੋ ਜਾਂ ਹੋਮਿਓਪੈਥੀ ਦੇ।
ਹੋਮਿਓਪੈਥੀ।
ਆਯੁਰਵੇਦਾ ਦਾ ਵੀ ਹੈ ਕੋਈ?
ਸਰ, ਨਹੀਂ, ਆਯੁਰਵੈਦਿਕ।
ਅੱਛਾ, ਹੋਮਿਓਪੈਥੀ ਦੇ।
ਸਰ, ਇੱਕ ਪ੍ਰੋਬਲਮ ਹੈ, ਵੈਸੇ ਤਾਂ ਤੁਹਾਡੇ ਕੋਲ ਕਾਫੀ ਵਾਰ ਲੈ ਕੇ ਆਏ ਆ ਸਾਡੇ ਕੋਲ, ਫਿਰ ਸਾਡੇ ਕੋਲ ਫਾਰਮਾਸਿਸਟ ਨਹੀਂ।
ਅੱਛਾ।
ਬਸ ਇਹ ਦੇਖੋ, ਸਟਾਕ ਵੀ ਅਸੀਂ ਆਪ ਹੀ ਮੇਨਟੇਨ ਕਰਦੇ।
ਓਕੇ ਓਕੇ, ਨਹੀਂ ਕਰਦੇ ਆ ਤੁਹਾਡੇ ਨਾਲ ਕਿਤੇ ਪਿੱਛੇ ਜਿਹੜੇ ਡੋਪ ਵਗੈਰਾ ਜਿਹਨੂੰ ਕਹਿੰਦੇ ਆ।
ਹਾਂਜੀ।
ਕਰਦੇ ਆ।
Thank you.
ਅੱਛਾ।
ਐਨਸੀਡੀ ਵਾਲਾ ਡਾਕਟਰ ਦਿਖਾਓ।
ਤੁਹਾਡੇ ਕੋਲ ਜੀਡੀਐਮਓ ਕਿੰਨੇ ਆ?
ਸਰ, ਇੱਕੋ ਹੀ ਹੈ ਸਾਡੇ ਕੋਲ, ਡਾਕਟਰ ਸੀਮਾ ਜਸਟ, ਇਹ ਜਨਰਲ ਐਮ ਸਰ।
ਅੱਛਾ, ਉਹ
ਇੱਕ ਆਈ ਵਾਲੇ ਡਾਕਟਰ ਸਾਹਿਬ ਆ ਤੇ ਸਾਡੇ ਕੋਲ ਡਾਕਟਰ ਸੰਦੀਪ, ਉਹਨਾਂ ਦੇ 2 ਦਿਨ ਸਾਡੇ ਕੋਲ ਆ, 4 ਦਿਨ ਐਮਸੀਐਚ ਹੈ ਸਰ ਉਹਨਾਂ ਦੇ। ਉਹ ਸਿਰਫ 2 ਦਿਨ ਆਉਂਦੇ ਸਾਡੇ ਕੋਲ।
ਓਕੇ, ਮਤਲਬ ਹੈ ਪੋਸਟਡ ਐਜ਼ ਐਮਓ ਆ?
ਹਾਂਜੀ।
ਪੱਟੀ ਕਰਾਉਣ ਆਏ ਹੋ ਪੱਟੀ?
ਹਾਂਜੀ ਜਨਾਬ।
ਹੋਰ ਠੀਕ ਹੋ? ਚਲੋ।
ਵਧੀਆ ਜਨਾਬ।
ਵਧੀਆ ਹੁੰਦਾ ਇਲਾਜ ਹੁਣ?
ਹਾਂ, ਬਹੁਤ ਵਧੀਆ ਜਨਾਬ।
ਚਲੋ।